ਹੈ ਤਾਂ ਸ਼ਹਿਰ ਇਹ ਵਾਹਵਾ ਵੱਡਾ ਤੇ ਹਰੇਕ ਬ੍ਰਾਂਡ, ਹਰੇਕ ਚੀਜ਼ ਇੱਥੇ ਮਿਲਦੀ ਹੈ ਤੇ ਕਾਫੀ ਵੱਡਾ ਸ਼ਹਿਰ ਹੈ। 20-25 ਕਿਲੋਮੀਟਰ ਦਾ ਇਹਦਾ ਹੈਗਾ ਸਰਕਮਫਰੈਂਸ। VLCC ਪਿੰਡ ਬਲੂਚੀ, ਇਹ ਤਾਂ ਪੰਜਾਬੀ ਬ੍ਰਾਂਡ ਹੈ। ਆਹ ਸਾਹਮਣੇ ਜਿਹੜਾ ਕੰਮ ਚੱਲ ਰਿਹਾ ਉਹ ਉੱਪਰ ਦੇਖ ਸਕਦੇ ਹੋ। ਇੱਥੇ ਆਉਣ ਵਾਲੇ ਟਾਈਮ 'ਚ ਉੜਨ ਖਟੋਲਾ ਜਿਹਾ ਕਹਿੰਦੇ ਸ਼ੁਰੂ ਹੋਣ ਵਾਲਾ ਹੈ ਜੀ। ਕੱਲ ਰਖੜੀ ਹੈ, ਤਾਂ ਕਰਕੇ ਸਾਰੀਆਂ ਮਠਾਈਆਂ ਵਾਲਿਆਂ ਤੇ ਜਿਹੜਾ ਹੈਗਾ ਰਸ਼, ਭੀੜ ਭੜੱਕਾ ਲੱਗਿਆ ਹੋਇਆ ਹੈ। ਚੁਰਾਹਾ ਜੀ, ਕਮੱਛਾ ਚੁਰਾਹਾ। ਇਹ ਰਿਹਾ ਜੀ ਆਪਣਾ ਇਸਕੋਨ। ਇੱਥੇ ਆਪਾਂ ਹੁਣੇ ਆਨੇ ਆ ਵਾਪਸ ਦੇ ਵਿੱਚ ਤੇ ਆਪਣਾ ਸ਼੍ਰੀ ਰਾਧਾ ਗੋਪਾਲ ਜੀ ਮੰਦਿਰ ਹੈ। ਜਿੱਦਾਂ ਪ੍ਰਯਾਗਰਾਜ 'ਚ ਰਾਧਾ ਵੇਨੀ ਮਾਧਵ ਟੈਂਪਲ ਸੀਗਾ, ਇੱਥੇ ਇਹ ਵਾਲਾ ਟੈਂਪਲ ਹੈ ਜੀ। ਇੱਥੇ ਵਿਗ੍ਰਹਿ ਰਾਧਾ ਗੋਪਾਲ ਜੀ ਦਾ। ਤੇ ਹੁਣ ਚਲੋ ਜੀ ਚਲੋ, ਇੱਥੇ ਬਾਅਦ ਦੇ ਵਿੱਚੋਂ ਆਨੇ ਆ ਵਾਪਸੀ, ਪੈਦਲ ਪੈਦਲ ਆ ਜਾਵਾਂਗੇ। ਪਹਿਲੇ ਚਲਦੇ ਆ ਗੰਗਾ ਘਾਟ ਤੇ। तुलसी मानस टेम्पल, ये जो वाल्मीकि वाला जी टेम्पल है, वो यही है क्या, तुलसी मानस? ਅੱਛਾ ਜੀ। ਅਸੀਂ ਅੱਜ ਰਪੀਡੋ ਤੇ ਹੀ ਘੁੰਮ ਰਹੇ ਹਾਂ ਜੀ ਤੇ ਅੱਸੀ ਘਾਟ ਵੱਲ ਜਾ ਰਹੇ ਸੀਗੇ। ਇੱਧਰ ਆਪਣੇ ਬਾਈ ਜੀ, ਆਹ ਦੇਖੋ ਇੱਥੇ ਪਾਣੀ ਖੜਿਆ ਹੋਇਆ, ਕਹਿੰਦੇ ਕਿਰਪਾ ਹੋ ਗਈ ਆਪ ਪੇ, ਪਾਣੀ ਹੋ ਗਿਆ ਕਮ ਤੇ ਆਪ ਅਬ ਦੇਖ ਸਕਦੇ ਹੋ ਅੱਛੀ ਸੀ ਚੀਜ਼ੇਂ। ਸਾਨੂੰ ਲੱਗਾ ਹੀ ਹਲੇ ਕਿਤੇ ਮਹੀਨਾ ਕੁ ਹੋਰ ਨਾ ਲੱਗ ਜੇ। ਇੱਧਰ ਇਹ ਅੱਸੀ ਘਾਟ ਹੈ। ਅੱਛਾ, ਧੰਨਵਾਦ ਸਰ, ਧੰਨਵਾਦ ਜੀ। ਆਹ ਦੇਖ ਸਕਦੇ ਹੋ ਜੀ, ਹਰੇਕ ਥਾਈਂ ਪਾਣੀ ਹੋਇਆ ਪਿਆ ਜੀ, ਡੁੱਬਿਆ ਪਿਆ ਕੰਮ ਸਾਰਾ, ਸਾਰਾ ਦਾ ਸਾਰਾ। ਸਾਰੀਆਂ ਦੀ ਸਾਰੀ ਗਲੀਆਂ ਡੁੱਬੀਆਂ ਪਈਆਂ। ਇਹ ਪਾਣੀ ਇੱਥੇ ਤੱਕ ਆਇਆ ਹੋਇਆ ਸੀਗਾ ਤੇ ਹੌਲੀ ਹੌਲੀ ਘਟ ਰਿਹਾ। ਆਪਣੇ ਪੈਰ ਵੀ ਜਿਹੜੇ ਹੈਗੇ ਡੁੱਬ ਗਏ ਪਾਣੀ ਦੇ ਵਿੱਚ ਤੇ ਬੂਟ ਵੀ ਖਰਾਬ ਹੋ ਗਏ ਹੋਏ ਨੇ। ਵਾਹਵਾ ਸੋਹਣੇ ਸੋਹਣੇ ਕੈਫੇ ਬਣਾਏ ਹੋਏ ਲੋਕਾਂ ਨੇ ਆਪਣੇ ਗਲੀਆਂ ਦੇ ਵਿੱਚ, ਪੁਰਾਣੀਆਂ ਗਲੀਆਂ। ਇਹ ਖੰਡਰ ਹੋਇਆ ਪਿਆ ਘਰ ਦੇਖੋ ਜੀ। ਸ਼੍ਰੀ ਦਵਾਰਕਾਧੀਸ਼ ਮੰਦਿਰ, ਅੱਸੀ ਘਾਟ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਇਸ ਟਾਈਮ ਮੈਂ ਹੈਗਾ ਵਾਂ ਬਨਾਰਸ ਦੀ ਗਲੀਆਂ ਦੇ ਵਿੱਚ ਤੇ ਤੁਹਾਡਾ ਸਵਾਗਤ ਕਰਦਾ ਇੱਕ ਹੋਰ ਨਵੇਂ ਫਰੈਸ਼ ਐਪੀਸੋਡ, ਆਲ ਇੰਡੀਆ ਜਰਨੀ ਦੇ ਬਿਲਕੁਲ ਤਾਜ਼ੇ ਐਪੀਸੋਡ ਦੇ ਵਿੱਚ ਬਨਾਰਸ ਦੀ ਗਲੀਆਂ ਤੋਂ ਸਵਾਗਤ ਕਰਦਾ। ਤੇ ਇਹ ਅੱਸੀ ਘਾਟ ਵਾਲਾ ਰਸਤਾ ਹੈ? ਤੇ ਇੱਧਰ ਆਪਣਾ ਰਾਹ ਹੈਗਾ ਜੀ ਅੱਸੀ ਘਾਟ ਵਾਲਾ। ਹੋਪ ਕਰਦਾ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋਗੇ ਤੇ ਸਪੋਰਟ ਕਰੋਗੇ। ਲਾਈਕ, ਸ਼ੇਅਰ, ਸਬਸਕ੍ਰਾਈਬ ਹੁਣੇ ਹੀ ਕਰ ਦਿਓ ਜੀ।
ਜੈ ਹੋ, ਜੈ ਹੋ। ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਅੱਸੀ ਘਾਟ, ਤੇ ਅਸੀਂ ਰੈਪੀਡੋ ਕਰਕੇ ਇੱਥੇ ਆਏ ਸੀਗੇ। ਜਿਵੇਂ ਕਿ ਤੁਸੀਂ ਪਿੱਛੇ ਦੇਖਿਆ, ਉਹ ਤੁਸੀਂ ਸਾਹਮਣੇ ਪੇੜ ਹੈਗਾ ਜਿਹੜਾ, ਉਹ ਤੋਂ ਅੰਦਾਜ਼ਾ ਲਾ ਹੀ ਸਕਦੇ ਹੋ ਕਿ ਹੜ੍ਹ ਕਿਸ ਹਿਸਾਬ ਦਾ ਆਇਆ ਹੋਇਆ ਜੀ। ਸਾਹਮਣੇ ਹਨੂਮਾਨ ਮੰਦਿਰ ਸੀਗਾ, ਉਹ ਦੇਖੋ ਪ੍ਰਾਚੀਨ ਹਨੂਮਾਨ ਮੰਦਿਰ, ਉਹ ਵੀ ਡੁੱਬਿਆ ਹੋਇਆ ਤੇ ਕਸ਼ਤੀਆਂ ਇੱਥੇ ਤੱਕ ਆਈਆਂ ਹੋਈਆਂ। ਇਹ ਸਾਰੇ ਏਰੀਏ 'ਚ ਜਿਹੜੀ ਹੈਗੀ ਪਹਿਲੇ ਗੰਗਾ ਆਰਤੀ ਹੁੰਦੀ ਸੀਗੀ ਤੇ ਅੱਜ ਅਸੀਂ ਗੰਗਾ ਆਰਤੀ ਦੇਖਣ ਆਏ ਹਾਂ ਤੇ ਤੁਹਾਨੂੰ ਵੀ ਅੱਜ ਗੰਗਾ ਆਰਤੀ ਜਿਹੜੀ ਹੈਗੀ ਦਿਖਾਵਾਂਗੇ। ਇੱਧਰ ਜਿਹੜਾ ਹੈਗਾ ਭਗਤਾਂ ਦਾ ਤਾਂਤਾ ਉਮੜਿਆ ਪਿਆ ਹੈਗਾ ਦਬਾ ਕੇ, ਤੇ ਕਸ਼ਤੀਆਂ ਦੇਖੋ ਕਿੱਡੀ ਅੱਗੇ ਤੱਕ ਆਈਆਂ ਹੋਈਆਂ ਨੇ। ਇੱਧਰ ਜੀ ਤਿਆਰੀ ਹੋ ਰਹੀ ਹੈ, 6 ਵਜੇ ਗੰਗਾ ਆਰਤੀ ਸ਼ੁਰੂ ਹੋਏਗੀ ਤੇ ਸਾਰੇ ਹੌਲੀ ਹੌਲੀ ਜੁੜਨਾ ਸ਼ੁਰੂ ਹੋ ਗਏ ਨੇ ਇੱਥੋਂ ਦੀ। ਤਿਆਰੀ ਸ਼ੁਰੂ ਕਰ ਚੁੱਕੇ ਨੇ ਜੀ ਗੰਗਾ ਆਰਤੀ ਦੀ। ਤੇ ਇੱਧਰ ਸਾਰੇ ਭਗਤ ਜਿਹੜੇ ਨੇ ਇਕੱਠੇ ਹੋ ਗਏ ਨੇ ਗੰਗਾ ਆਰਤੀ ਦੇਖਣ ਵਾਸਤੇ। ਬਾਈ ਦੀ ਕਸ਼ਤੀ ਪਾਣੀ ਭਰ ਗਿਆ, ਪਾਣੀ ਕੱਢੀ ਜਾਂਦਾ।
सज्जनों, हमारे सनातन धर्म में और सनातन धर्म की संस्कृति में यह संस्कृति सिखलाई गई है कि हम लोगों को अपने धर्म के अनुसार चलना चाहिए।
ਇੱਧਰ ਆਪਣੇ ਕਰਤਾਲਾਂ ਵੇਚੀ ਜਾਂਦੇ ਆ ਤੇ ਨਾਲ ਆਹ ਲਟਕਣੀ ਜਿਹੀ ਹੈਗੀ ਆਹ ਵੇਚੀ ਜਾਂਦੇ ਆ।
निरंतर संलग्न रहना। दिन प्रतिदिन हमको भजते रहते हैं, नाना प्रकार के नाम से हमको पुकारते रहते हैं।
ਤੇ ਪੂਰੀ ਤਿਆਰੀ ਹੋ ਗਈ ਗੰਗਾ ਆਰਤੀ ਦੀ। ਅਸੀਂ ਬੈਠੇ ਹੋਏ ਕਾਫੀ ਚਿਰ ਹੋ ਗਿਆ, 1.5 ਘੰਟਾ ਹੋ ਗਿਆ ਬੈਠੇ ਹੋਏ ਨੂੰ।
हम किसी भी प्रकार का, चाहे वो जान में हो अथवा अनजान में हो, गलतियां सबसे होती है।
ਤਿਆਰੀ ਸ਼ੁਰੂ ਹੋ ਗਈ ਹੈ ਜੀ ਆਰਤੀ ਦੀ ਤੇ ਆਹ ਹੈਗਾ ਜਿਹਨੂੰ ਫੜ ਕੇ ਕਰਦੇ ਨੇ ਜੀ।
कोई ऐसा व्यक्ति नहीं, कोई ऐसा जीव नहीं है जिससे कि जान और अनजान में अपराध होते हो। कोई ऐसा जीव नहीं है। अतः उन सभी जीवों का अपराध कोई क्षमा कर सकता है तो केवल और केवल स्वयंभू स्वयं बाबा विश्वनाथ ही है।
ਹੱਲੇ ਆਰਤੀ ਨੂੰ ਟਾਈਮ ਸੀਗਾ ਤੇ ਫਿਰ ਮੈਂ ਕਿਹਾ ਮਾੜਾ ਜਿਹਾ ਇੱਧਰਲੇ ਪਾਸੇ ਆ ਕੇ ਥੋੜੀ ਵਾਰਤਾਲਾਪ ਜੀ ਕਰ ਲਈਏ। ਉੱਧਰ ਆਪਣੇ ਬੰਦੇ ਜਿਹੜੇ ਸੀਗੇ ਉਹ ਥੋੜੀ ਵਾਰ ਆਪਣੇ ਗੱਲਾਂ ਬਾਤਾਂ ਹੀ ਕਰੀ ਜਾਂਦੇ ਸੀਗੇ, ਬੋਲੀ ਜਾਂਦੇ ਸੀਗੇ, ਥੋੜਾ ਸੰਬੋਧਨ ਕਰੀ ਜਾਂਦੇ ਸੀਗੇ ਜਿਹੜੀ ਜਨਤਾ ਬੈਠੀ ਸੀਗੀ ਉੱਥੇ। ਤੇ ਇੱਧਰ ਪਾਣੀ ਉੱਤੇ ਤੱਕ ਆਇਆ ਹੋਇਆ ਜੀ, ਪੂਰਾ ਭਰਿਆ ਹੋਇਆ। ਤੇ ਇਹ ਜਿਹੜੀਆਂ ਦੇਖਦੇ ਨਿੱਕੀਆਂ ਨਿੱਕੀਆਂ ਜੋਤਾਂ ਜੀਆਂ, ਇਹ ਪਿੱਛੇ ਉਹ ਅੰਗਰੇਜ਼ਾਂ ਜਿਹਾਂ ਨੇ ਲਈਆਂ ਸੀਗੀਆਂ ਤੇ ਅੰਗਰੇਜ਼ਾਂ ਨੇ ਲੈ ਕੇ ਆਪਣੀਆਂ ਗੰਗਾ ਜੀ 'ਚ ਤਾਰੀਆਂ ਸੀਗੀਆਂ, ਪਰ ਇੱਥੇ ਆ ਕੇ ਅਟਕ ਗਈਆਂ ਕੰਮ, ਕਿਉਂਕਿ ਇੱਥੇ ਥੋੜਾ ਜਿਹਾ ਏਰੀਆ ਉਸ ਹਿਸਾਬ ਦਾ ਬਣਿਆ ਹੋਇਆ ਹੈ। ਦੇਖ ਸਕਦੇ ਹੋ, ਉਹ ਸਾਹਮਣੇ ਹੱਲੇ ਦੋ ਚਾਰ ਕਿਸ਼ਤੀਆਂ ਲੰਘੀਆਂ ਨਜ਼ਰ ਤਾਂ ਆਈਆਂ। ਮੈਨੂੰ ਲੱਗਦਾ ਹੁਣ ਹੌਲੀ ਹੌਲੀ ਥੋੜੇ ਹੋਰ 5-7 ਦਿਨਾਂ, 10 ਦਿਨਾਂ ਤੱਕ ਜਿਹੜਾ ਹੈਗਾ ਇਹਦਾ ਪਾਣੀ ਜਿਹੜਾ ਹੈਗਾ ਘਟ ਜਾਊਗਾ ਗੰਗਾ ਜੀ ਦਾ। ਤੇ ਇੱਕੋ ਕਿਸ਼ਤੀ ਲਈ ਫਿਰਦਾ ਹੈ, ਇਕੱਲਾ ਹੀ ਹੈ, ਟੂਰਿਸਟ ਨੇ ਨਜ਼ਰ ਨਹੀਂ ਆ ਰਹੇ ਇਸ ਟਾਈਮ। ਟੂਰਿਸਟਾਂ ਦਾ ਜਿਹੜਾ ਹੈਗਾ ਤਾਂਤਾ ਬਿਲਕੁਲ ਜ਼ੀਰੋ ਵਾਲੇ ਪਾਸੇ ਹੈ। ਇਹੀ ਕਿਸ਼ਤੀਆਂ ਜਿਹੜੀਆਂ ਚੱਲਦੀਆਂ ਹੁੰਦੀਆਂ ਸੀ ਦਬਾ ਕੇ ਗੰਗਾ ਜੀ ਦੇ ਵਿੱਚ, ਆਸੇ-ਪਾਸੇ ਆਲੇ ਦੁਆਲੇ ਸਾਰਾ ਏਰੀਆ ਦਿਖਾਉਂਦੀਆਂ ਹੁੰਦੀਆਂ ਸੀਗੀਆਂ। ਤੇ ਇੱਥੇ ਮਾਈਗ੍ਰੇਟਿਡ ਬਰਡਸ ਵੀ ਆ ਕੇ ਆਪਣੀ ਜਿਹੜੀ ਹੈਗੀ ਮਾਈਗ੍ਰੇਸ਼ਨ ਕਰਦੇ ਹੁੰਦੇ ਸੀਗੇ। ਉਹ ਸਾਰਾ ਇਸ ਟਾਈਮ ਰੁਕਿਆ ਹੋਇਆ ਜੀ। ਤੇ ਆਹ ਦੇਖ ਸਕਦੇ ਹੋ, ਕਿੱਚੜ ਐਡਾ ਉੱਤੇ ਤੱਕ ਆਇਆ ਹੋਇਆ। ਇਹ ਲਿਬੜ ਲੁੱਬੜ ਕੇ ਕੰਮ ਜਿਹੜਾ ਉੱਪਰ ਤੱਕ ਮਿੱਟੀ ਆਈ ਹੋਈ ਹੈ, ਇਹਨੂੰ ਵੀ ਹਲੇ ਸਾਫ਼ ਕਰਨਾ ਪੈਣਾ। ਜਦੋਂ ਇਹ ਸਾਰੀ ਦੀ ਸਾਰੀ ਗੰਗਾ ਜੀ ਦਾ ਸਤਰ ਬਿਲਕੁਲ ਆਪਣੇ ਇੱਕ ਲੈਵਲ ਤੇ ਆ ਜਾਊਗਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਇਹ ਮਿੱਟੀ ਦਾ ਵੀ ਜਿਹੜਾ ਕੰਮ ਹੈ ਸਾਫ਼ ਸਫਾਈ ਵਾਲਾ ਹੋਣਾ ਸ਼ੁਰੂ ਹੋਊਗਾ, ਤਾਂ ਜਾ ਕੇ ਇਹ ਘਾਟ ਜਿਹੜੇ ਹੈਗੇ ਨੇ ਇਸ ਟਾਈਮ ਲੱਥਪੱਥ ਹੋਏ ਪਏ ਨੇ ਮਿੱਟੀ ਦੇ ਨਾਲ, ਉਹ ਕੀਚੜ ਦੇ ਨਾਲ, ਉਹ ਦੁਬਾਰਾ ਤੋਂ ਆਪਣੇ ਪੁਰਾਣੇ ਰੂਪ ਦੇ ਵਿੱਚ ਆਉਣਗੇ। ਤੇ ਫਲੱਡ ਬਹੁਤ ਜ਼ਿਆਦਾ ਜਿਹੜਾ ਹੈਗਾ ਪ੍ਰਭਾਵ ਪਾ ਚੁੱਕਿਆ ਜੀ ਕਾਸ਼ੀ ਦੇ ਵਿੱਚ। ਇਹ ਕੈਫੇ ਜਿਹਾ ਬਣਿਆ ਹੈ ਤੇ ਆਰਤੀ ਦੀ ਪੂਰੀ ਤਿਆਰੀ ਹੋ ਗਈ ਹੋਈ ਹੈ ਜੀ।
क्षण भर में नष्ट कि हम इतनी दूर से आ रहे हैं।
ਭੀੜ ਦੇਖ ਸਕਦੇ ਹੋ ਜੀ, ਦੱਬ ਕੇ ਲੱਗੀ ਹੋਈ ਹੈ।
आश्चर्य हो
ਤੇ ਥੱਲੇ ਉਹ ਬੋਲੀ ਜਾਂਦੇ ਨੇ, ਤਾਂ ਕਰਕੇ ਥੋੜੀ ਆਵਾਜ਼ ਹੋ ਸਕਦਾ ਤੁਹਾਨੂੰ ਘੱਟ ਨਜ਼ਰ ਆਵੇ।
प्रतीक्षा कर रहे हैं।
ਤੇ ਇਹ ਨਾਲ ਹੀ ਇੱਕ ਸਾਹਮਣੇ ਇੱਕ ਮੰਦਿਰ ਵੀ ਹੈਗਾ ਜੀ।
अब ये उसके ऊपर
ये मंदिर का नाम क्या है?
रिसर्च करते हैं।
ये मंदिर का नाम क्या है ये वाले का?
काशी की नगरी में।
ਪੰਚ ਮੰਦਿਰ। ਇਹ ਸਾਹਮਣੇ ਹੈ ਜੀ ਆਪਣਾ ਪੰਚ ਮੰਦਿਰ।
विश्वविद्यालयों में सबसे बड़ा विश्वविद्यालय।
80 ਘਾਟ यही है। ਇਹ ਆਪਣਾ 80 ਘਾਟ ਤੇ ਆਪਣੀ ਜਿਹੜੀ ਗੰਗਾ ਆਰਤੀ ਅੱਜ ਹੋਊਗੀ। ਤੁਸੀਂ ਦੇਖ ਸਕਦੇ ਹੋ ਜੀ, ਬੰਦੇ ਤਿਆਰ ਬਰ ਤਿਆਰ ਹੋ ਗਏ ਨੇ ਜਿਹੜੇ ਆਰਤੀ ਕਰਦੇ ਨੇ। ਹੁਣ ਥੱਲੇ ਚੱਲਦੇ ਹਾਂ ਜੀ।
तमाम विदेशों के लोग।
ਥੋੜਾ ਜਿਹਾ ਪਾਸਾ ਦਿਖਾਣ ਮੈਂ ਉੱਪਰ ਆਇਆ ਸੀਗਾ, ਹੁਣ ਥੱਲੇ ਚੱਲਦੇ ਹਾਂ।
यजुर्वेद हो या चारों वेद प्राप्त हो जाएगा, ये एहसास आपको अंतःकरण से होगा। पुनातु पुंडरीक प्रवाह स्वस्ति नः पूषा विश्ववेदाः स्वस्ति न। और अपना अपना संकल्प माँ गंगा को समर्पित। शुक्ले पक्षे अद्य चतुर्दश्यां तदुपरि पूर्णिमायां युग्म तिथौ अद्य अपना अपना गोत्र, अपना अपना नाम, गृहे सुख शांति बल बुद्धि बृहस्पति देवतेन्द्रो देवता वरुणो देवता।
ਭੀੜ ਦੇਖੋ, ਜਿਵੇਂ ਜਿਵੇਂ ਟਾਈਮ ਹੁੰਦਾ ਪਿਆ, ਆਰਤੀ ਵੱਲ ਜਾਂਦਾ ਪਿਆ, ਉਦਾਂ ਭਰੀ ਜਾ ਰਹੀ ਹੈ ਭੀੜ, ਵਧੀ ਜਾ ਰਹੇ ਲੋਕ। ਤੇ ਆਹ ਜਿਨ੍ਹਾਂ ਨੇ ਸੰਤਰੀ ਚੋਲਾ ਪਾਇਆ ਹੈ, ਝੁੱਗਾ, ਇਹਨਾਂ ਨੇ ਆਰਤੀ ਕਰਨੀ ਹੈ ਜੀ। ਇਹ ਉਹ ਸਥਾਨ ਹੈ ਜੀ ਜਿੱਥੇ ਖੜ ਕੇ ਇਹਨਾਂ ਨੇ ਆਰਤੀ ਕਰਨੀ ਹੈ ਜੀ।
त्वमेव सर्वं मम देव जलेन शीतलीकरणं, देवताभिवन्दनं।
भवानी च पुष्पाञ्जलिर्मया दत्ता।
गोल गोल घूम जाइए। तानि सर्वाणि नश्यन्ति प्रदक्षिणां पदे पदे। नमः सर्वैराधाय जगदाधार हेतवे साष्टाङ्गोऽयं प्रणामर्चनं। पूजां चैव न जानामि क्षम्यतां परमेश्वरी। हस्ते जलं पीत्वा अनेन पूजनेन भगवती भागीरथी माँ गंगा प्रीयता। विश्वनाथ की जय। बोल अन्नपूर्णा मैया की जय। बोलिए दुर्गा मैया की जय। वीर बजरंग बली जय। लक्ष्मी नारायण भगवान की जय। हर हर महादेव बोलने।
ਬਸ ਹੁਣ 5-7 ਮਿੰਟ ਤੱਕ ਹੋਰ ਜਿਹੜੀ ਆਰਤੀ ਸ਼ੁਰੂ ਹੋ ਜਾਊਗੀ। ਵੇਲਾ ਸ਼ਾਮ ਦਾ ਹੋ ਗਿਆ ਤੇ ਤਕਰੀਬਨ 7 ਵੱਜਣ ਨੂੰ ਹੋਰ 10, 15, 20 ਮਿੰਟ ਪਏ ਨੇ ਤੇ ਬਸ ਯਾਤਰਾ ਆਪਣੀ ਜਿਹੜੀ ਇੱਥੇ ਦੀ ਆਰਤੀ ਹੈਗੀ ਹੁਣ ਉਹ ਸ਼ੁਰੂ ਹੋ ਜਾਊਗੀ। ਸਾਹਮਣੇ ਮੰਦਿਰ, ਪੰਚ ਮੰਦਿਰ, ਤੇ ਇਹ ਹੈ ਜੀ 80 ਘਾਟ। ਇਹ ਥੱਲੇ ਤੱਕ ਹੁੰਦਾ ਹੁੰਦਾ ਸੀਗਾ, ਇਸ ਟਾਈਮ ਇੱਥੇ ਪਾਣੀ ਭਰਿਆ ਹੋਇਆ। ਜੇ ਪਾਣੀ ਨਾ ਭਰਿਆ ਹੁੰਦਾ ਆਪਾਂ ਥੱਲੇ ਤੱਕ ਦਿਖਾਉਂਦੇ। ਤਾਂ ਇਸ ਟਾਈਮ ਤਾਂ ਭੀੜ ਘੱਟ ਹੈਗੀ ਹੈ, ਬਰਸਾਤ ਵੀ ਹੈਗੀ ਹੈ ਤੇ ਮੌਸਮ ਵੀ ਉਹੋ ਜਿਹਾ ਹੈਗਾ ਤੇ ਲੋਕ ਆਉਣਾ ਨਹੀਂ ਪਸੰਦ ਕਰਦੇ ਇਸ ਟਾਈਮ, ਘਰੋਂ ਨਹੀਂ ਨਿਕਲਣਾ ਪਸੰਦ ਕਰਦੇ। ਪਰ ਜਿਨ੍ਹਾਂ ਦੀ ਭਗਤੀ ਆ ਉਹ ਦੇਖੋ ਇੱਥੇ ਤਾਂਤਾ ਮਾਰ ਕੇ, ਤੇ ਜਿਨ੍ਹਾਂ ਦੀ ਭਗਤੀ ਆ ਉਹ ਦੇਖੋ ਇੱਥੇ ਦੱਬ ਕੇ ਆਏ ਹੋਏ ਨੇ। ਤੇ ਹੁਣ ਆਰਤੀ ਸ਼ੁਰੂ ਹੋਣ ਲਈ ਹੈ। ਇਹ ਸੰਤਰੀ ਝੁੱਗੇ ਵਾਲੇ ਬਾਬਾ ਜੀ ਨੇ ਆਰਤੀ ਕਰਨੀ ਹੈ, ਬਾਬਾ ਗੰਗਾ ਆਰਤੀ ਜੀ ਕਰਨੀ।
Ganga Aarti ਅਸੀਂ ਅਟੈਂਡ ਕਰ ਲਈ ਹੈ ਜੀ ਤੇ ਹੁਣ ਅਸੀਂ ਜਾ ਰਹੇ ਹਾਂ ਅੱਗੇ ਇਸਕੋਨ ਵੱਲ ਨੂੰ, ਜਿਹੜਾ ਤੁਹਾਨੂੰ ਸ਼ਾਮੀ ਦਿਖਾਇਆ ਸੀ ਰੈਪੀਡੋ ਵਾਲੇ ਬਾਈ ਤੋਂ। ਨਾਲ ਜਦੋਂ ਮੈਂ ਸੀਗਾ ਰੈਪੀਡੋ ਵਾਲੇ ਬਾਈ ਦੇ ਤੇ ਉਦੋਂ ਦਿਖਾਇਆ ਸੀਗਾ। ਹੁਣ ਸਾਡਾ ਦੂਸਰਾ ਅੱਜ ਦਾ ਹੋਣ ਵਾਲਾ ਜੀ, ਜਿੱਥੇ ਆਪਾਂ ਦਰਸ਼ਨ ਕਰਨ ਜਾਣੇ ਆ, ਉਹ ਹੈ ਜੀ ਆਪਣਾ ਇਸਕੋਨ ਸ਼੍ਰੀ ਸ਼੍ਰੀ ਰਾਧਾ ਗੋਬਿੰਦ ਟੈਂਪਲ। ਤੇ ਉੱਥੇ ਚੱਲਦੇ ਹਾਂ। ਰਾਤ ਹੋ ਗਈ ਜ਼ਿਆਦਾ ਤੇ ਆਪਾਂ 5 ਵਜੇ ਦੇ ਕਰੀਬ ਕਰੀਬ ਆਏ ਸੀਗੇ ਤੇ 5 ਵਜੇ ਤੋਂ ਲੈ ਕੇ ਤਕਰੀਬਨ ਅਸੀਂ ਅਰਾਊਂਡ 7:30 ਵਜੇ ਇੱਥੇ ਲਾ ਤੇ 2.5 ਘੰਟੇ ਲੱਗ ਗਏ। ਪਰ ਜੋ ਆਨੰਦ ਆਇਆ ਪੀਸ ਦੇ ਵਿੱਚ ਬੈਠ ਕੇ, ਜੋ ਨਜ਼ਾਰੇ ਆਏ, ਉਹ ਬਹੁਤ ਹੀ ਜ਼ਿਆਦਾ ਵਧੀਆ ਸੀਗੇ ਤੇ ਐਂ ਲੱਗਿਆ ਕਿ ਬਾਈ ਅੱਜ ਤਾਂ ਨਜ਼ਾਰਾ ਆ ਗਿਆ, ਬਨਾਰਸ ਆਉਣਾ ਸਫਲ ਹੋ ਗਿਆ। 80 ਘਾਟ ਖੱਬੇ ਹੱਥ ਜਿੱਥੋਂ ਅਸੀਂ ਆਏ ਹਾਂ, ਦੁਰਗਾ ਮੰਦਿਰ 0.8 ਮਤਲਬ 800 ਮੀਟਰ, ਤੁਲਸੀ ਮਾਨਸ ਮੰਦਿਰ ਉਹ ਵੀ 0.8 ਕਿਲੋਮੀਟਰ। ਤੇ ਇੱਧਰ ਪਾਣੀ ਹਲੇ ਵੀ ਭਰੇ ਹੋਏ ਨੇ। ਇਹ ਹੁਣੇ ਹੀ ਖਾਲੀ ਹੋਇਆ ਏਰੀਆ ਤੇ ਲੋਕਾਂ ਨੇ ਆਪਣੀਆਂ ਦੁਕਾਨਾਂ ਖੋਲ੍ਹ ਲਈਆਂ ਸਾਫ਼ ਸਫਾਈਆਂ ਕਰਕੇ। ਸਵੇਰੇ ਇੱਥੇ ਗੱਡੀ ਲੱਗੀ ਹੋਈ ਸੀਗੀ ਤੇ ਉਹਨਾਂ ਇੱਥੇ ਕੰਮ ਖਰਾਬ ਨਹੀਂ ਹੋਇਆ, ਪਰ ਪਾਣੀ ਫਿਰ ਵੀ ਆ ਕੇ ਖੜਾ ਹੋਇਆ ਸੀਗਾ। ਥੱਲੇ ਕੰਮ ਜ਼ਿਆਦਾ ਖਰਾਬ ਹੋਇਆ ਹੋਇਆ ਕਿਉਂਕਿ ਇਹ ਸਾਰਾ ਫਲੱਡ ਅਫੈਕਟਡ ਏਰੀਆ ਸੀਗਾ। ਗੂਗਲ ਵੀ ਕਿੱਦਾਂ ਕਿੱਦਾਂ ਦੀਆਂ ਗਲੀਆਂ ਦੱਸਦਾ ਹੈ। ਜਮਾ ਹੀ ਭੀੜੀ ਜਿਹੀ ਗਲੀ ਹੈਗੀ ਆ, ਉਹਦੇ ਵਿੱਚੋਂ ਲੈ ਕੇ ਜਾ ਰਿਹਾ। ਵਾਹ ਜੀ ਵਾਹ, ਵੈਕੁੰਠ ਭਵਨ। ਅਸੀਂ ਵੀ ਆਪਣੇ ਘਰਾਂ ਦਾ ਨਾਮ ਇਦਾਂ ਹੀ ਰੱਖਾਂਗੇ, ਵੈਕੁੰਠ ਭਵਨ। ਪਿਛਲੀਆਂ ਸਾਰੀਆਂ ਗਲੀਆਂ ਦੇ ਵਿੱਚ ਪਾਣੀ ਭਰਿਆ ਹੋਇਆ ਸੀਗਾ, ਫਿਰ ਇੱਕ ਆ ਗਲੀ ਜਿਹੀ ਲੱਭੀ ਆ, ਬਾਬੇ ਨੇ ਆਪੇ ਕਿਰਪਾ ਕਰਕੇ ਗਲੀ ਇੱਥੇ ਨਵੀਂ ਬਣਾਤੀ। ਇੱਥੇ ਪਾਣੀ ਬਿਲਕੁਲ ਵੀ ਹੈ ਨਹੀਂਗਾ ਤੇ ਬਾਕੀ ਸਾਰੀ ਗਲੀਆਂ 'ਚ ਪਾਣੀ ਸੀਗਾ। 4 ਤੋਂ 5 ਗਲੀਆਂ ਦੇਖੀਆਂ, ਸਾਰਿਆਂ 'ਚ ਪਾਣੀ ਸੀਗਾ। ਇਹ ਸਾਰਾ ਏਰੀਆ ਸੁੱਕਾ ਹੈ। ਫਟਾਫਟ ਚੱਲਦੇ ਆਂ, ਉਧਰ ਨੂੰ ਪਹੁੰਚਦੇ ਆਂ ਜਿੱਧਰੋਂ ਆਏ ਸੀ। ਮੁੜ ਕੇ ਫੇਰ ਉਹੀ ਹਾਈਵੇ ਤੇ ਆ ਗਏ। ਤੁਰਦੇ ਤੁਰਦੇ ਇਹ ਮੇਲਾ ਲੱਗਿਆ ਹੈ ਸਾਵਣ ਦਾ, ਇਹ ਦੇਖ ਰਿਹਾ ਜੀ। ਇਹ ਰੋਡ ਹੈ ਜੀ ਆਪਣੀ ਦੁਰਗਾਪੁਰੀ ਰੋਡ ਤੇ ਇਹ ਇੱਧਰ ਕੀਰਤਨ ਚੱਲਦੇ ਪਏ ਨੇ।
ਚੁਰਾਹੇ 'ਚ ਲੋਕ ਲੰਮੇ ਪਏ ਹੋਏ ਨੇ ਦੇਖੋ। ਤੇ ਇਹ ਚੁਰਾਹੇ ਦਾ ਨਾਮ ਹੈ ਜੀ ਆਪਣਾ ਗੁਰੂ ਧਾਮ ਕ੍ਰੋਸਿੰਗ, ਗੁਰੂਧਾਮ ਚੁਰਾਹਾ। ਆਪਣਾ ਇਸਕੋਨ ਹੋ ਰਿਹਾ ਜੀ ਥੋੜਾ ਜਿਹਾ ਅੱਗੇ। ਬਾਹਰ ਗੋਵਿੰਦਾਸ ਵੀ ਹੈਗਾ, ਅੰਦਰ ਕੀਰਤਨ ਚੱਲ ਰਿਹਾ ਜੀ। ਵਾਹ ਜੀ ਵਾਹ, ਨਜ਼ਾਰਾ ਆ ਗਿਆ। ਇਹ ਸੀ ਇਸਕੋਨ ਬਨਾਰਸ, ਸ਼੍ਰੀ ਸ਼੍ਰੀ ਰਾਧਾ ਗੋਵਿੰਦ ਟੈਂਪਲ, ਨਜ਼ਾਰਾ ਆ ਗਿਆ ਜੀ। ਹਰੀ ਬੋਲ, ਹਰੇ ਕ੍ਰਿਸ਼ਨਾ। ਇਹ ਸੀ ਜੀ ਆਪਣਾ ਇਸਕੋਨ ਬਨਾਰਸ। ਆਪਣਾ ਕੱਲ੍ਹ ਵਾਲਾ ਜਿਹੜਾ ਬੇਲੀ ਸੀਗਾ ਉਹ ਆ ਗਿਆ ਜੀ ਦੁਰਗਾ ਕੁੰਡ ਚੁਰਾਹੇ ਤੇ ਜੀ। ਦੁਰਗਾ ਕੁੰਡ ਰੋਡ ਸੀ, ਮੈਂ ਦੁਰਗਾਪੁਰੀ ਕਹਿਤਾ, ਸੋਰੀ। ਤੇ ਵਾਹ ਜੀ ਵਾਹ, ਸਾਹਮਣੇ ਹਰੇਕ ਚੀਜ਼ ਲਿਖੀ ਹੋਈ ਹੈ ਜੀ। हाँ जी, क्या हाल है भाई? दोबारा से मेल मिलाप हुआ है।
आज तो मैं आईआईटी अच्छे से घुमाएंगे।
आईआईटी, आईआईटी कहीं और चलते हैं। आईआईटी आईआईटी कल दिखा दिया हमने, कोई है अलग सा।
चलो ठीक है, कहीं और लेके चलते हैं आज।
वो मेले मेले में चलो, चंडोल लेते हैं, आ जाओ।
नहीं नहीं, रामनगर का किला तुम्हें दिखाते हैं।
हाँ, वो वाला रामनगर, वो किला, वो जो गाना नहीं फेमस हुआ था क्या?
किला तो अभी बंद होगा, रामनगर दिखाते हैं तुम्हें, जहाँ पे क्या नाम है, वहाँ पे गैंग ऑफ वासेपुर शूट हुआ था। वहाँ पे मिर्जापुर जो है पूरी की पूरी शूटिंग जो है वहाँ पे हुई है, रामनगर के किले में।
गैंग्स ऑफ वासेपुर। अच्छा, रामनगर के किले में। वो गाने में भी तो बोलते हैं, पूरा बनारस तुम्हें घुमाई, रामनगर का किला दिखाई, अब चल गंगा के पार गोरिया आके बैठ जा।
नगर किला किला दिखाए, वहीं पे आज घुमाएंगे। बैठ जाए,
हाँ चले फिर, गोरिया आके बैठ गई है।
चलते हैं।
चलो, कोई आ रहा है क्या? मनोज भाई आ रहा है?
हाँ, मनोज भाई भी आएगा।
अच्छा, मनोज आ रहा है, ਵਾਹ ਜੀ ਵਾਹ। ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਪ੍ਰਾਚੀਨ ਪ੍ਰਤਿਸ਼ਠਾਨ ਪਹਿਲਵਾਨ ਲੱਸੀ, ਜਿਹੜੀ ਬਹੁਤ ਫੇਮਸ ਸੀ ਤੇ ਹੁਣ ਇਧਰਲੇ ਪਾਸੇ ਬਣ ਗਈ ਪ੍ਰਸਿੱਧ ਚਾਚੀ ਜਿਹੜੀ ਗਾਲਾਂ ਕੱਢਦੀ ਹੁੰਦੀ ਸੀ, ਵੇ ਕੰਜਰ ਦਿਆ ਖਾ ਲੈ ਤੂੰ ਜੇ ਕਚੋਰੀ ਖਾਣੀ ਹੈ ਤਾਂ, ਐ ਬੁਲਾ ਕੇ ਖਵਾਉਂਦੀ ਹੁੰਦੀ ਸੀ।
अब ये वाली दुकान हो गई,
ਸਹੀ ਬਾਤ ਹੈ ਕਿ ਨਹੀਂ?
एकदम सही बात है। मतलब अच्छा, आईएएस, पीसीएस और अपर लेवल के जो ऑफिसर्स होते थे वो इनके यहाँ बस खाली गाली खाने के लिए आते थे।
ਹਾਂ ਹਾਂ, ਪੀਸੀਐਸ ਲੈਵਲ ਦੇ, ਐਸਐਸਸੀ ਲੈਵਲ ਦੇ ਜਿਹੜੇ ਹੁੰਦੇ ਸੀਗੇ ਆਪਣੇ ਆਫੀਸਰ, ਉਹ ਸਿਰਫ ਗਾਲਾਂ ਖਾਣ ਆਉਂਦੇ ਸੀਗੇ, ਕਚੋਰੀ ਘੱਟ ਖਾਂਦੇ ਸੀ, ਗਾਲਾਂ ਵੱਧ ਖਾਂਦੇ ਸੀਗੇ ਜੀ। ਇਹ ਉਹ ਚਾਚੀ ਦੀ ਦੁਕਾਨ ਹੈ ਜੀ, केशव तांबूल भंडार। खाओगे? ओ यार मेरे को बताओ कैसे खाते हैं, ले
चलो आज मिलाते हैं अपना पान।
मेरे को बताना कैसे कैसे खाना है।
कल वाला पान अच्छा था कि नहीं था?
हाँ वो बढ़िया था।
बस खाना है ना, जैसे क्या नाम है,
पैसे तुम नहीं दोगे तब मैं नहीं आऊंगा फिर,
चल भाई
समझा करो।
समझे
नहीं नहीं ऐसे नहीं, फिर मैं वीडियो में बोल रहा हूँ
नहीं
यार, अच्छा नहीं लगता ऐसे मेरे भाई।
बढ़िया रहा बदे अब ये 4 दिन 5 दिन पहलवा ये चावल चावल के माने पैसा दें के चावल चाहिए 26 रुपया रेट बताओ, तो 60 रुपया 10 किलो का हुआ। खाना अलगे, समोसा दूसरे, लौंगलता अलगे।
इसको निगलना नहीं है, ठीक है, बस मुंह में रखना है।
और उसके बाद वो दिया का वजह से खाना बनवाओ, बढ़िया दाल चावल बढ़िया
दाढ़ी साफ कर लो भाई, दाढ़ी पे।
खाना खाने के बाद सवाई रहे 300। हाँ, दबाइए। बनवा के
प्रोफेशनल काम हो गया।
सब्जी बनौली, फ्राई दाल बनौली है। निकलल
ਅਸੀਂ ਜਾ ਰਹੇ ਹਾਂ ਜੀ ਰਾਤ ਨੂੰ ਹੁਣ ਰਾਮਨਗਰ ਦਾ ਕਿਲ੍ਹਾ ਦੇਖਣ, ਗੰਗਾ ਜੀ ਪਾਰ ਕਰਕੇ, ਤੇ ਗੰਗਾ ਜੀ ਪੂਰੇ ਉਫਾਨ ਤੇ ਨੇ ਇਸ ਟਾਈਮ। ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਜੀ, ਉਹ ਹੈ ਰਾਮਨਗਰ ਦਾ ਕਿਲ੍ਹਾ, ਜਿਹੜਾ ਕਿ ਬੜਾ ਫੇਮਸ ਹੈ ਜੀ ਬਨਾਰਸ ਦੇ ਵਿੱਚ। ਦਿਨੇ ਆਂਦੇ ਦਾ ਹੋਰ ਮਾਹੌਲ ਹੁੰਦਾ। अभिषेक भाई,
वहां तक जाके बना लो।
इसके अंदर जाने क्यों नहीं देते वैसे?
हाँ, नहीं, सुबह जाने देते हैं।
अच्छा, रात में
सुबह जाने देते हैं। 100 रुपीज़ पर कॉस्ट है। और अंदर जो है वो तुम्हारे बड़े से लेके छोटे तक जो है वो क्या नाम है, गन्स वगैरह रखे हुए हैं, राजा के कपड़े वगैरह रखे हुए हैं। ये सारी चीज़ें जो है वो हिस्टोरिकल रीजन के बारे में बताती है, उसके बारे में।
अच्छा, देख के आता हूँ मैं। ਵਾਕਿਆ ਹੀ ਉਹ ਗਾਣਾ ਆਇਆ ਸੱਚ ਹੋ ਗਿਆ। ਬਾਹਰ ਤੋਪਾਂ ਪਈਆਂ ਹੋਈਆਂ ਨੇ। पूरा बनारस तुम्हें घुमाई, रामनगर का किला दिखाई, ले चल गंगा के पार गोरिया आ के बैठ जा। ਵਾਹ ਜੀ ਵਾਹ, ਇਹ ਉਹੀ ਗੱਲਬਾਤ ਹੋ ਗਈ। ਤੇ ਇਹ ਹੈ ਵੀ ਜਿਹੜਾ ਕਿਲ੍ਹਾ ਯਾਰ, ਇਹ ਗੰਗਾ ਦੇ ਪਾਰ ਹੀ ਹੈ ਜੀ। ਪੂਰੀ ਗੰਗਾ ਜੀ ਪਾਰ ਕਰਕੇ ਆਏ ਆ ਤੇ ਇੱਥੇ ਹੈ ਜੀ ਕਿਲ੍ਹਾ। ਇਹ ਇਸ ਟਾਈਮ ਵਿਭੂਤੀ ਨਾਰਾਇਣ ਦੇ ਅੰਡਰ ਹੈ ਜੀ ਕਿਲ੍ਹਾ। ਸ਼ਿਵ ਪ੍ਰਸਾਦ ਲੱਸੀ ਭੰਡਾਰ, ਰਬੜੀ ਪਾ ਕੇ ਲੱਸੀ। ਬਹੁਤ ਸਵਾਦ ਹੈ ਜੀ ਲੱਸੀ ਇਹ, ਮੈਂ ਕਹਿੰਦਾ ਪੀ ਕੇ ਨਜ਼ਾਰਾ ਹੀ ਆ ਜਾਂਦਾ ਜੀ।